ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਸੰਗਤਾਂ ਦਰਸ਼ਨਦਾਰੇ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਲੋ ਜੀ, ਕਰੋ ਦਰਸ਼ਨ, ਹੋ ਜਾਓ ਨਿਹਾਲ ਤੇ ਵੀਡੀਓ ਨੂੰ ਕਰ ਦਿਓ ਨਾਲ ਦੇ ਨਾਲ ਸ਼ੇਅਰ। ਅੱਜ ਆਏ ਸੀਗੇ ਦਰਸ਼ਨਦਾਰੇ ਕਰਨ ਦੇ ਲਈ ਸ੍ਰੀ ਹਰਿਮੰਦਰ ਸਾਹਿਬ। ਜਿਵੇਂ ਕਿ ਆਪ ਸਭ ਨੂੰ ਪਤਾ ਆ ਕਿ ਅੱਜ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ। ਇਸ਼ਨਾਨ ਕਰ ਰਹੀਆਂ ਨੇ ਸੰਗਤਾਂ, ਦੀਪਮਾਲਾ ਕਰ ਰਹੀਆਂ ਨੇ ਸੰਗਤਾਂ। ਆਪ ਜੀ ਦਰਸ਼ਨਦਾਰੇ ਕਰੋ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਆਪ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਜੋ ਵੀ ਸੰਗਤਾਂ ਦਰਸ਼ਨਦਾਰੇ ਕਰ ਰਹੀਆਂ ਹਨ, ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਆਪ ਜੀ ਨੂੰ ਗੁਰੂ ਘਰਾਂ ਦੇ ਦਰਸ਼ਨਦਾਰੇ ਕਰਵਾਏ ਜਾਣ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਦਾਸ ਲਗਾਤਾਰ ਸਾਰੇ ਹੀ ਪੰਜਾਬ ਕੀ ਇੰਡੀਆ ਦੇ ਵਿੱਚ ਜਿੰਨੇ ਵੀ ਇਤਿਹਾਸਿਕ ਗੁਰੂ ਘਰ ਆ, ਹਰੇਕ ਦੇ ਆਪ ਜੀ ਨੂੰ ਦਰਸ਼ਨਦਾਰੇ ਕਰਵਾ ਰਿਹਾ ਹੈ ਤੇ ਆਪ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਆਪ ਜੀ ਪਿਆਰ ਦੇ ਰਹੇ ਹੋ। ਦੇਖ ਸਕਦੇ ਹੋ ਸੰਗਤ ਜੀ ਕਿੱਦਾਂ ਸੋਹਣੇ ਤਰੀਕੇ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਸਜਾਵਟ ਜਿਹੜੀ ਹੈ ਫੁੱਲਾਂ ਦੇ ਨਾਲ ਕੀਤੀ ਗਈ ਹੈ। ਚਾਰ ਚੁਫੇਰੇ ਜਿੱਧਰ ਨਿਗਾਹ ਮਾਰੀਏ ਗੁਰੂ ਸਾਹਿਬ ਦੀ ਅਪਾਰ ਕਿਰਪਾ, ਇੰਨਾ ਠਾਠਾ ਮਾਰਦਾ ਹੋਇਆ ਇਕੱਠ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਨਤਮਸਤਕ ਹੁੰਦੀ ਹੈ ਤੇ ਜਿਨ੍ਹਾਂ ਦੀਆਂ ਇੱਥੇ ਆ ਕੇ ਮਨ ਦੀਆਂ ਮਨੋਕਾਮਨਾਵਾਂ ਜਿਹੜੀਆਂ ਆ ਧੰਨ ਧੰਨ ਸੋਢੀ ਪਾਤਸ਼ਾਹ ਜੀ ਪੂਰੀਆਂ ਕਰਦੇ ਨੇ, ਵਡਭਾਗੀ ਹਨ ਜੋ ਵੀ ਸੰਗਤਾਂ ਦਰਸ਼ਨਦਾਰੀ ਕਰ ਰਹੀਆਂ ਨੇ। ਸਾਡੀਆਂ ਅੱਖਾਂ ਭਾਗਾਂ ਵਾਲੀਆਂ ਨੇ ਜੋ ਇਸ ਧਾਰਮਿਕ ਅਸਥਾਨਾਂ ਦੇ ਦਰਸ਼ਨਦਾਰੇ ਕਰ ਰਹੀਆਂ ਹਨ। ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਰਾਮਦਾਸ। ਜੋ ਵੀ ਸੰਗਤਾਂ ਦਰਸ਼ਨਦਾਰੇ ਕਰ ਰਹੀਆਂ ਹਨ, ਸਾਰੀ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਇਹੀ ਹਰ ਸਿੱਖ ਦੀ ਅਰਦਾਸ ਹੁੰਦੀ ਹੈ ਕਿ ਸਰਬੱਤ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਆਪ ਸੰਗਤ ਦੇ ਲਈ ਅਰਦਾਸ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਆਪ ਜੀ ਤੇ ਆਪ ਦੇ ਸਭ ਪਰਿਵਾਰ ਤੇ ਚੜ੍ਹਦੀ ਕਲਾ ਕਰੇ, ਖੁਸ਼ੀਆਂ ਖੇੜੇ ਲੈ ਕੇ ਆਵੇ, ਸਭ ਦੇ ਦੁੱਖ ਦੂਰ ਹੋਣ। ਜੁੜੇ ਰਹੋ ਸੰਗਤ ਜੀ ਨਾਲ। ਆਪ ਜੀ ਨੂੰ ਆਤਿਸ਼ਬਾਜ਼ੀ ਦਾ ਵੀ ਜਿਹੜਾ ਨਜ਼ਾਰਾ ਆ ਇੱਥੋਂ ਦਾ ਦਿਖਾਵਾਂਗੇ। ਆਤਿਸ਼ਬਾਜ਼ੀ ਜਿਹੜੀ ਹੁੰਦੀ ਹੈ ਹਰ ਵਾਰ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਕੋਈ ਵੀ ਗੁਰਪੁਰਬ ਹੋਵੇ, ਬਹੁਤ ਹੀ ਆਤਿਸ਼ਬਾਜ਼ੀ ਜਿਹੜੀ ਇੱਥੋਂ ਦੀ ਦੇਖਣ ਵਾਲੀ ਹੁੰਦੀ ਹੈ, ਉਹ ਵੀ ਆਪ ਸੰਗਤ ਨੂੰ ਦਿਖਾਵਾਂਗੇ। ਦੇਖੋ ਕਿਸ ਤਰ੍ਹਾਂ ਸੰਗਤਾਂ ਜਿਹੜੀਆਂ ਉਹ ਦੀਪਮਾਲਾ ਕਰ ਰਹੀਆਂ ਨੇ। ਤੇ ਅੱਜ ਸੰਗਤ ਦਾ ਬਹੁਤ ਹੀ ਜ਼ਿਆਦਾ ਠਾਠਾ ਮਾਰਦਾ ਹੋਇਆ ਇਕੱਠ ਸੀਗਾ। ਹਰੇਕ ਪਾਸੇ ਜਿੱਧਰ ਵੀ ਨਿਗਾਹ ਮਾਰੋ ਪੈਰ ਰੱਖਣ ਨੂੰ ਜਗ੍ਹਾ ਨਹੀਂ। ਬਹੁਤ ਹੀ ਸੰਗਤਾਂ ਨਤਮਸਤਕ ਹੋਈਆਂ ਹਨ ਤੇ ਦੀਪਮਾਲਾ ਕਰ ਰਹੀਆਂ ਹਨ। ਸੋਚਿਆ ਵੀ ਕਿਉਂ ਨਾ ਆਪ ਜੀ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਘਰ ਬੈਠੇ ਹੀ ਫੋਨ ਰਾਹੀਂ ਦਰਸ਼ਨਦਾਰੇ ਜਿਹੜੇ ਆ ਕਰਵਾਏ ਜਾਣ ਕਿ ਕਿਸ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੋ ਕੇ ਦੀਪਮਾਲਾ ਕਰਦੀਆਂ ਨੇ ਤੇ ਖੁਸ਼ੀਆਂ ਖੇੜੇ ਜਿਹੜੇ ਆ ਉਹ ਪ੍ਰਾਪਤ ਕਰਦੀਆਂ ਨੇ। ਵਾਹਿਗੁਰੂ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਨਗਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜੋ ਵੀ ਆਵੇ ਸੋ ਰਾਜੀ ਜਾਵੇ। ਕੋਈ ਵੀ ਪ੍ਰਾਣੀ ਇਸ ਤਰ੍ਹਾਂ ਦਾ ਨਹੀਂ ਹੈ ਜੋ ਇਸ ਤਰ੍ਹਾਂ ਸਥਾਨ ਤੇ ਸ਼ਰਧਾ ਭਾਵਨਾ ਦੇ ਨਾਲ ਆਵੇ ਤੇ ਉਸ ਦੀ ਜਿਹੜੀ ਮਨੋਕਾਮਨਾਵਾਂ ਆ ਉਹ ਪੂਰੀ ਨਾ ਹੋਵੇ। ਤੁਸੀਂ ਦੇਖ ਸਕਦੇ ਹੋ ਹਰ ਪਾਸੇ ਫੁੱਲਾਂ ਦੀ ਜਿਹੜੀ ਸਜਾਵਟ ਆ ਉਹ ਕੀਤੀ ਗਈ ਹੈ। ਜਿਸ ਜਿਸ ਸੰਗਤ ਨੂੰ ਵੀਡੀਓ ਰਾਹੀਂ ਦਰਸ਼ਨਦਾਰੇ ਕਰਕੇ ਆਨੰਦ ਆਇਆ ਤੇ ਵੀਡੀਓ ਰਾਹੀਂ ਕਮੈਂਟ ਬਾਕਸ ਵਿੱਚ ਜਰੂਰ ਆਪਣੇ ਵਿਚਾਰ ਦਿਓ ਕਿ ਅੱਜ ਦੀ ਵੀਡੀਓ ਦੇਖ ਕੇ ਤੁਹਾਨੂੰ ਕਿੱਦਾਂ ਦਾ ਆਨੰਦ ਆਇਆ। ਧੰਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਆਪ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਆਓ ਸੰਗਤ ਜੀ, ਹਾਜ਼ਰੀ ਲਵਾਓ ਆਤਿਸ਼ਬਾਜ਼ੀ ਦੇ ਵਿੱਚ, ਤੁਸੀਂ ਦੇਖੋ, ਆਨੰਦ ਮਾਣੋ ਤੇ ਨਾਲ ਦੀ ਨਾਲ ਜਿਹੜੀ ਵੀਡੀਓ ਉਹ ਸ਼ੇਅਰ ਜ਼ਰੂਰ ਕਰ ਦਿਓ। ਇੱਕ ਵਾਰ ਫਿਰ ਸਾਰੀ ਸੰਗਤ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਆਪ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ। ਕਰੋ ਜੀ ਦਰਸ਼ਨ।